ਅਹਿਮ ਤੇ ਵੱਡੀ ਖਬਰ ਦੇ ਨਾਲ ਦੱਸ ਦਈਏ ਕਿ ਮਾਨ ਸਰਕਾਰ ਦਾ ਮਿਸ਼ਨ ਪਿੰਡ ਪਿੰਡ ਨਹਿਰੀ ਪਾਣੀ। ਵੱਡੀ ਤੇ ਅਹਿਮ ਜਾਣਕਾਰੀ, ਫਾਜ਼ਿਲਕਾ ਦੇ ਪਿੰਡ ਜਾਨੀਸਰ ਦੇ ਵਿੱਚ ਹੁਣ ਨਹਿਰੀ ਪਾਣੀ ਹੈ ਜਿਹੜਾ ਪਹੁੰਚ ਗਿਆ। 35 ਸਾਲ ਬਾਅਦ ਕਿਸਾਨਾਂ ਨੂੰ ਹੁਣ ਨਹਿਰੀ ਪਾਣੀ ਹੈ ਜਿਹੜਾ ਮਿਲਣ ਜਾ ਰਿਹਾ ਹੈ। ਦੱਸ ਦਈਏ ਕਿ 8 ਫਰਵਰੀ ਤੋਂ ਮੁਕਤਸਰ ਮਾਈਨਰ ਵੀ ਚੱਲਦੀ ਦਿਖਾਈ ਦਊਗੀ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ, ਨਹਿਰੀ ਪਾਣੀ ਦੇ ਨਾਲ ਜੁੜੀ ਹੋਈ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਾਨ ਸਰਕਾਰ ਵੱਲੋਂ ਮਿਸ਼ਨ ਹੈ ਜਿਹੜਾ ਚਲਾਇਆ ਜਾ ਰਿਹਾ, ਪਿੰਡਾਂ ਪਿੰਡਾਂ ਦੇ ਵਿੱਚ ਹੁਣ ਨਹਿਰੀ ਪਾਣੀ ਨੂੰ ਪੁੱਜਦਾ ਮਾਨ ਸਰਕਾਰ ਕਰਦੀ ਨਜ਼ਰ ਆ ਰਹੀ ਹੈ। ਸੋ ਫਾਜ਼ਿਲਕਾ ਦੇ ਪਿੰਡ ਜਾਨੀਸਰ ਦੇ ਵਿੱਚ ਹੁਣ ਨਹਿਰੀ ਪਾਣੀ ਹੈ ਜਿਹੜਾ ਪਹੁੰਚ ਚੁੱਕਿਆ, ਜਿਸ ਤੋਂ ਬਾਅਦ ਕਿਸਾਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ। ਸੋ 35 ਸਾਲਾਂ ਬਾਅਦ ਕਿਸਾਨਾਂ ਨੂੰ ਨਹਿਰੀ ਪਾਣੀ ਹੈ ਜਿਹੜਾ ਮਿਲਣ ਜਾ ਰਿਹਾ ਤੇ ਉੱਥੇ ਹੀ 8 ਫਰਵਰੀ ਤੋਂ ਮੁਕਤਸਰ ਮਾਈਨਰ ਹੈ ਜਿਹੜੀ ਉਹ ਵੀ ਚੱਲਦੀ ਦਿਖਾਈ ਦਊਗੀ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡਾ ਬਿਆਨ ਵੀ ਦਿੱਤਾ ਗਿਆ ਸੀ ਤੇ ਕਿਹਾ ਸੀ ਕਿ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਨਹਿਰੀ ਪਾਣੀ ਹੈ ਜਿਹੜਾ ਪੁੱਜਦਾ ਕੀਤਾ ਜਾਊਗਾ। ਸੋ ਉਸ ਨੂੰ ਬੂਰ ਪੈਂਦਾ ਦਿਖਾਈ ਦੇ ਰਿਹਾ ਤੇ ਜੋ ਮਿਸ਼ਨ ਚਲਾਇਆ ਗਿਆ ਸੀ ਉਹ ਮਿਸ਼ਨ ਹੁਣ ਸਫਲ ਹੁੰਦਾ ਦਿਖ ਰਿਹਾ, ਕਿਉਂਕਿ ਫਾਜ਼ਿਲਕਾ ਦੇ ਪਿੰਡ ਜਾਨੀਸਰ ਦੇ ਵਿੱਚ ਨਹਿਰੀ ਪਾਣੀ ਹੈ ਜਿਹੜਾ ਪਹੁੰਚ ਚੁੱਕਿਆ ਤੇ 35 ਸਾਲਾਂ ਬਾਅਦ ਕਿਸਾਨਾਂ ਨੂੰ ਨਹਿਰੀ ਪਾਣੀ ਮਿਲਣ ਜਾ ਰਿਹਾ ਹੈ। ਸੋ ਕਿਸਾਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਵੀ ਕੀਤਾ ਹੈ।